ਜਗਾੜੂ ਵਹੀਕਲ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਗਾੜੂ ਵਹੀਕਲ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਾਈ ਕੋਰਟ ਦੇ ਹੁਕਮ ਤੁਰੰਤ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਹਾਈ ਕੋਰਟ ਦੇ ਹੁਕਮ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੰਜਾਬ ਸਰਕਾਰ ਹਾਏ, ਟਰਾਂਸਪੋਰਟ ਮੰਤਰੀ ਹਾਏ। ਰੱਖੀ ਹੈ 30 ਨੂੰ ਆਓ ਸਾਰੇ ਜਾਣੇ। ਉਸ ਤੋਂ ਬਾਅਦ ਨਰਾਤੇ ਸਟਾਰਟ ਹੋ ਜਾਣੇ, ਕੰਮਕਾਰ ਹੈ, ਕਿਉਂਕਿ ਸਰਕਾਰ ਤੁਹਾਨੂੰ ਮਾਰਨ ਤੇ ਤੁਲ ਗਈ। ਇਹਦਾ ਧਿਆਨ ਹੀ ਇੱਧਰ ਹੈ, ਹੋਰ ਪਾਸੇ ਤਾਂ ਇਹਨੂੰ ਕਿਸੇ ਪਾਸੇ ਨੇੜੇ ਲੱਗਣ ਨਹੀਂ ਦਿੰਦੇ। ਤੇ ਕੱਲਾ ਟਰਾਂਸਪੋਰਟ ਵਾਲੀ ਹੁੰਦਾ ਕੰਮ ਇਹਦਾ। ਸੋ ਇੱਧਰਲੇ ਪਾਸੇ ਇਹਨੇ ਧਿਆਨ ਦੇ ਰੱਖਿਆ। ਜ- ਰੋਜ਼ ਨਵੇਂ ਫੈਸਲੇ ਜਿਹੜੇ ਇਹ ਕਰ ਰਹੇ ਨੇ। ਸਾਡੇ ਪੰਜਾਬ ਦੇ ਆਰਟੀਓ ਡੀਟੀਓ ਖਤਮ ਕਰਤੇ ਸੀ ਸਰਕਾਰਾਂ ਨੇ, ਪਰ ਇਹਨਾਂ ਨੇ ਫੇਰ ਲਾਤੇ, ਆਪਣੇ ਸਿਰ ਤੇ ਬਿਠਾਤੇ। ਇੱਕ ਇੱਕ ਜ਼ਿਲ੍ਹੇ ਦੇ ਵਿੱਚ ਦੋ ਦੋ ਲਾਏ ਹੋਏ ਨੇ। ਤੁਸੀਂ 30 ਕਿਲੋਮੀਟਰ ਦੇ ਨੇ, ਜੇ ਅਸੀਂ ਮੈਂ ਬੁਢਲਾਡੇ ਤੋਂ ਆ, ਜੇ ਪਟਿਆਲੇ ਜਾਣਾ ਹੋਵੇ ਤਿੰਨ ਆਰਟੀਓ ਮਿਲਦੇ ਨੇ, ਮਾਨਸਾ, ਸੰਗਰੂਰ, ਤੀਜਾ ਪਟਿਆਲਾ। ਜੇ ਲੁਧਿਆਣੇ ਨੂੰ ਆਉਣਾ ਹੋਵੇ ਮਾਨਸਾ, ਸੰਗਰੂਰ, ਮਲੇਰਕੋਟਲਾ, ਚੌਥਾ ਲੁਧਿਆਣਾ। ਦੱਸੋ ਵੀ ਕਿੱਧਰ ਨੂੰ ਲੰਘੋਗੇ ਤੁਸੀਂ? ਮਜਬੂਰੀਆਂ ਸਾਡੀਆਂ ਨੇ, ਮਾਲ ਪਾਉਣਾ ਅਸੀਂ ਕਰੀਏ ਕੀ? ਛੋ- ਛੋਟਾ ਮਾਲ ਤਾਂ ਸਾਲੇ ਇਹ ਲੈ ਜਾਂਦੇ ਨੇ ਮੋਟਰਸਾਈਕਲ ਰੇਹੜੀਆਂ ਵਾਲੇ। ਸੋ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਸਾਰਿਆਂ ਅੱਗੇ ਬੇਨਤੀ ਹੈ ਵਾਰ-ਵਾਰ ਸਾਰੀ ਸੂਬਾ ਕਮੇਟੀ ਦੀ,
ਹੋ ਸਕਦਾ ਸਰਕਾਰਾਂ ਦਾ ਹੱਥ ਵੀ ਹੋਵੇ ਵਿੱਚ ਬੰਦੇ ਹੋਣ।
ਸੂਬਾ ਕਮੇਟੀ ਦੀ ਤੁਹਾਡੇ ਸਾਰਿਆਂ ਅੱਗੇ, ਕੋਈ ਸੂਬਾ ਕਮੇਟੀ ਨਹੀਂ, ਤੁਹਾਡੇ ਚੋਂ ਹੀ ਆ, ਤੁਹਾਡੇ ਨਾਲ ਹੀ ਗੱਡੀਆਂ ਚਲਾਉਣੀਆਂ ਨੇ, ਤੁਹਾਡੇ ਨਾਲ ਹੀ ਖੜਦੇ ਆ, ਤੁਹਾਡੇ ਨਾਲ ਹੀ ਉਹ ਕਰਾਂਗੇ। ਸਾਰਿਆਂ ਨੇ ਉੱਤੇ ਇਸੇ ਚੀਜ਼ ਤੇ ਗੌਰ ਕਰਨੀ ਆ। 30 ਤਰੀਕ ਨੂੰ ਤਨੋਂ ਮਨੋਂ ਧਨੋਂ ਪੂਰੇ ਤਗੜੇ ਹੋ ਕੇ ਆਪਾਂ ਆਉਣਾ ਹੈ ਔਰ ਕਿਸੇ ਤੋਂ ਡਰਨਾ ਨਹੀਂ, ਕੋਈ ਪਰਚਿਆਂ ਤੋਂ ਨਹੀਂ ਡਰਨਾ। ਬਹੁਤ ਬਥੇਰੀਆਂ ਅਫਵਾਹਾਂ ਉੱਡਣਗੀਆਂ, ਉਹ ਤੁਹਾਡੇ ਮੂਹਰੇ ਅਸੀਂ ਖੜੇ ਆ, ਉਹ ਸਾਡੇ ਤੇ ਹੋਣਗੇ, ਤੁਹਾਡੇ ਵੱਲ ਤੁਹਾਡਾ ਬਾਲ ਨਹੀਂ ਵਿੰਗਾ ਹੋਣ ਦਿੰਦੇ। ਡਾਂਗਾਂ ਪੈਣਗੀਆਂ, ਅਸੀਂ ਅੱਗੇ ਅਸੀਂ ਖੜਾਂਗੇ। ਠੀਕ ਹੈ ਨਾ? ਤੁਸੀਂ ਵੱਧ ਤੋਂ ਵੱਧ ਆਓ।
ਲਾਲਜੀਤ ਭੁੱਲਰ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਟਰਾਂਸਪੋਰਟ ਮੰਤਰੀ ਭਗਵੰਤ ਮਾਨ ਸਰਕਾਰ ਭਗਵੰਤ ਮਾਨ ਸਰਕਾਰ ਭਗਵੰਤ ਮਾਨ ਸਰਕਾਰ ਡੀਡੀਓ ਆਰਟੀਓ ਡੀਡੀਓ ਆਰਟੀਓ ਡੀਡੀਓ ਆਰਟੀਓ ਜਗਾੜੂ ਰੇੜੀਆਂ ਜਗਾੜੂ ਰੇੜੀਆਂ ਗ੍ਰੀਨ ਟੈਕਸ ਗ੍ਰੀਨ ਟੈਕਸ ਗ੍ਰੀਨ ਟੈਕਸ ਡੀਜ਼ਲ ਟੈਕਸ ਡੀਜ਼ਲ ਟੈਕਸ ਪੰਜਾਬ ਸਰਕਾਰ ਪੰਜਾਬ ਸਰਕਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਇੱਥੇ ਸਾਰੀਆਂ ਯੂਨੀਅਨਾਂ ਦੇ ਪ੍ਰਧਾਨ ਸਾਹਿਬ ਵੀ ਪਹੁੰਚੇ ਆ। ਸੋ ਹਰੇਕ ਯੂਨੀਅਨ ਦੇ ਪ੍ਰਧਾਨ ਨੂੰ ਇਹ ਬੇਨਤੀ ਹੱਥ ਜੋੜ ਕੇ ਕਿ ਦੂਸਰੇ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਜਾਂ ਯੂਨੀਅਨ ਦੇ ਪ੍ਰਧਾਨ ਨੂੰ ਆਪਣੇ ਦੂਸਰੇ ਯੂਨੀਅਨ ਦੇ ਬੰਦੇ ਦਾ ਨਹੀਂ ਪਤਾ ਹੁੰਦਾ ਕਿ ਬੰਦਾ ਕਿੱਥੋਂ ਦਾ ਜਿਹੜੇ ਖਰਾਬੀ ਕਰ ਰਿਹਾ, ਸ਼ਰਾਬ ਪੀ ਕੇ ਜਾਂ ਇੱਧਰ ਉੱਧਰ ਅਵਾਰਾਗਰਦੀ ਕਰ ਰਿਹਾ।
ਸੋ ਸਾਰਿਆਂ ਪ੍ਰਧਾਨਾਂ ਦੀ ਆਪੋ ਆਪਣੀ ਡਿਊਟੀ ਜੇ ਜਿਹੜੇ ਬੰਦੇ ਤੁਹਾਡੇ ਨਾਲ 20 ਆਉਣ 50 ਆਉਣ। ਜੀ ਮੇਰਾ ਨਾਮ ਗੁਰਨਾਮ ਸਿੰਘ ਰੰਧਾਵਾ ਜੀ।
ਕਿਹੜੀ ਜਗ੍ਹਾ ਤੋਂ ਰਹਿਣ ਵਾਲੇ ਹੋ?
ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਜੀ।
ਇਹ ਜਿਹੜੇ ਇੱਥੇ ਦੇ ਲੋਕ ਇਕੱਠੇ ਹੋਏ ਆ, ਇਹ ਇਕੱਲੇ ਲੁਧਿਆਣੇ ਦੇ ਆ ਕਿ ਸਾਰੇ ਪੰਜਾਬ ਦੇ ਆ?
ਹਾਂਜੀ, ਇਹ ਜੀ ਸ਼ਹੀਦ ਭਗਤ ਸਿੰਘ ਮਿੰਨੀ ਟਰਾਂਸਪੋਰਟ welfare association Punjab registered number 243, ਪੂਰੇ ਪੰਜਾਬ ਦੀ ਯੂਨੀਅਨ ਹੈ ਤੇ ਪੂਰੇ ਪੰਜਾਬ ਦੇ ਯੂਨੀਅਨਾਂ ਦੇ ਇੱਥੇ ਪ੍ਰਧਾਨ ਸਾਹਿਬ ਪਹੁੰਚੇ ਨੇ। ਯੂਨੀਅਨਾਂ ਦੇ ਪ੍ਰਧਾਨ ਸਾਹਿਬ ਇਕੱਲੇ ਅੱਜ ਪਹੁੰਚੇ ਨੇ। ਜਿਹੜਾ ਮੰਗ ਪੱਤਰ ਅਸੀਂ ਦੇ ਰਹੇ ਹਾਂ, ਉਹ ਇਹ ਮੰਗ ਪੱਤਰ ਸਾਡਾ ਇਹ ਹੈ ਕਿ ਅਸੀਂ ਜੁਗਾੜੂ ਵਾਹਨਾਂ ਦੇ ਬਰਖਲਾਫ ਔਰ ਪੰਜਾਬ ਨੇ ਜਿਹੜੇ ਮਿੰਨੀ ਟਰਾਂਸਪੋਰਟ ਦੇ ਟੈਕਸ, ਗ੍ਰੀਨ ਟੈਕਸ ਚਾਲੂ ਕੀਤੇ ਨੇ, ਡੀਜ਼ਲ ਟੈਕਸ ਵਧਾਏ ਨੇ, ਹੋਰ ਕਾਫੀ ਇਹਨਾਂ ਮਾਰਾਂ ਪਈਆਂ ਨੇ, ਉਹਨਾਂ ਦੀ ਵਜ੍ਹਾ ਕਰਕੇ ਅਸੀਂ 30 ਤਰੀਕ ਨੂੰ ਲਾਡੋਵਾਲ ਟੂਲ ਪਲਾਜ਼ਾ ਤੇ ਚੱਕਾ ਜਾਮ ਕਰ ਰਹੇ ਹਾਂ ਜੀ, ਉੱਥੇ ਧਰਨਾ ਦੇ ਰਹੇ ਹਾਂ।
ਹੂੰ ਹੂੰ ਹੂੰ
ਸੋ ਇਸ ਕਰਕੇ ਅਸੀਂ ਅੱਜ ਮੰਗ ਪੱਤਰ ਦੇਣ ਵਾਸਤੇ ਡੀਸੀ ਸਾਹਿਬ ਲੁਧਿਆਣਾ ਦੇ ਕੋਲ ਪਹੁੰਚੇ ਹਾਂ ਜੀ ਮੰਗ ਪੱਤਰ ਉਹਨਾਂ ਨੂੰ ਦੇ- ਦੇ ਚੁੱਕੇ ਹਾਂ ਜੀ।
ਦੇਤਾ ਮੰਗ ਪੱਤਰ ਕੇ ਦੇਣਾ? ਉਹਨਾਂ ਨੇ ਤੁਹਾਨੂੰ ਕੀ ਆਸ਼?